ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਖਹਿਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕੋਦਰ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕੋਦਰ ਪੁਲਿਸ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਨਕੋਦਰ ਪੁਲਿਸ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਡੀਐਸਪੀ ਖਹਿਰਾ ਮਰ ਗਿਆ, ਮਰ ਗਿਆ ਵੀ ਮਰ ਗਿਆ। ਡੀਐਸਪੀ ਖਹਿਰਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਡੀਐਸਪੀ ਖਹਿਰਾ ਨੂੰ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ। ਡੀਐਸਪੀ ਖਹਿਰਾ ਨੂੰ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ। ਨਕੋਦਰ ਦੀ ਪੁਲਿਸ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ।
ਰੂਰਲ ਦਾ ਮਸਲਾ ਹੈ। ਨਾ ਨਾ, ਹਾਂ ਹਾਂ, ਕਰਾਓ ਕਰਾਓ ਯਾਰ।
ਬੜੀ ਬਹੁਤ ਬਹੁਤ ਧੰਨਵਾਦ ਜੀ। Okay sir, thank you.
ਧਰਨਾ ਚੱਲਿਆ ਸੀਗਾ, ਕਿਹੜੇ ਕਿਹੜੇ ਸੀਗੇ ਜੀ? ਫਿਰ ਦੱਸ ਦਿਓ ਕਿ ਮੁੱਦੇ ਤੇ ਹੁਣ ਧਰਨਾ ਚੱਕਿਆ ਜਾਏਗਾ?
ਹਾਂ ਹਾਂ, ਹੋ ਜਾਏਗਾ।
ਤੇ ਗੱਲਬਾਤ
ਇੱਕ ਕਪੂਰਥਲੇ ਦਾ ਮਸਲਾ ਸੀਗਾ, ਇੱਕ ਜਲੰਧਰ ਰੂਰਲ ਦਾ ਮਸਲਾ ਸੀਗਾ, ਉਹ ਹੋ ਗਿਆ। ਤਿੰਨ ਚਾਰ ਛੋਟੇ ਛੋਟੇ ਮਸਲੇ ਸੀ, ਹੋ ਗਿਆ ਸੋਲਵ।
ਹੁਣ ਉਹ ਧਰਨਾ ਚੱਕਣ ਲੱਗੇ ਜੀ?
ਕਿਉਂਕਿ ਇਹ ਸੰਘਰਸ਼ੀਲ ਲੋਕ ਆ, ਸੰਘਰਸ਼ ਕਰਨ ਵਾਲੇ ਲੋਕ ਆ, ਤਾਂ ਜਿਹੜੇ ਹੱਕ ਆ ਉਹ ਇਕੱਲੇ ਮੰਗਿਆ ਨਹੀਂ ਮਿਲਦੇ, ਸੰਘਰਸ਼ ਲਈ ਲੜਨਾ ਪੈਂਦਾ, ਹੱਕਾਂ ਲਈ ਲੜਨਾ ਪੈਂਦਾ। ਤਾਂ ਅਸੀਂ ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਲੜਦੇ ਰਵਾਂਗੇ। ਲੱਕ ਬੰਨ੍ਹ ਕੇ ਜੇ ਪੰਜ।
ਜੋਗਿੰਦਰ ਸਿੰਘ ਮਾਨ ਜੀ।
ਹਾਂਜੀ ਸਰ, ਅੱਜ ਦਾ ਧਰਨਾ ਕਿਸ ਕਰਕੇ ਦਿੱਤਾ ਗਿਆ ਸੀ?
ਜਿਹੜਾ ਨੂਰਪੁਰ ਚੱਠੇ ਦਾ ਮਸਲਾ ਸੀਗਾ ਤੇ ਅਹ, ਜਲਾਲਪੁਰ ਪਿੰਡ ਦਾ ਜਿਹੜਾ ਉਹ ਮਸਲਾ ਸੀਗਾ ਗ੍ਰੰਥ ਦੀ ਬੇਅਦਬੀ ਦਾ, ਤੇ ਜਿਹੜਾ ਕੁਝ ਬੰਦਿਆਂ ਦੇ ਉੱਤੇ ਜਿਹੜਾ ਅੱਜ ਤੁਰੰਤ ਜਿਹੜਾ ਉਹ ਪਰਚਾ ਦਰਜ ਕਰਨ ਦੀ ਜਿਹੜਾ ਉਹ ਅਹ, ਕਰਨ ਵੀ ਲੱਗੇ ਆ, ਹੁਣੇ ਸਾਨੂੰ ਕਾਪੀ ਵੀ ਦੇਣ ਲੱਗੇ ਆ। ਤੇ ਕੁਝ ਜਿਹੜਾ ਉਹ ਜਿਨ੍ਹਾਂ ਅਫਸਰਾਂ ਨੇ ਤਿੰਨ ਸਾਲ ਰਿਕਾਰਡ ਨਹੀਂ ਦਿੱਤਾ, ਉਹਨਾਂ ਦੇ ਖਿਲਾਫ ਵੀ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਉਹ ਮੁਕੱਦਮਾ ਦਰਜ ਕੀਤਾ ਜਾਊਗਾ। ਤੇ ਸਾਨੂੰ ਜਿਹੜਾ ਉਹ ਅਪੀਲ ਕਰਨ ਦਾ ਜਿਹੜਾ ਉਹ ਮੌਕਾ ਦਿੱਤਾ ਆ, ਸਾਨੂੰ ਕਾਪੀ ਦੇ ਦਿੱਤੀ ਆ, ਅਸੀਂ ਅਪੀਲ ਕਰਾਂਗੇ। ਕਿਉਂ
ਆਪਣੇ ਕਮਿਸ਼ਨਰ ਸਾਹਿਬ ਉਹ ਤੁਹਾਨੂੰ ਸੰਤੁਸ਼ਟੀ ਕਰ ਦੇ ਕੇ ਗਏ?
ਸੰਤੁਸ਼ਟ, ਉਹ ਭਰੋਸਾ ਤੇ ਨਾਲ ਹੀ ਆਰਡਰ ਕਰਕੇ ਗਏ ਆ ਵੀ ਆਹ ਹੋਣਾ ਚਾਹੀਦਾ ਆ। ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜਿਹੜੇ ਮੁਲਾਜ਼ਮਾਂ ਨੇ ਢਿੱਲ ਕੀਤੀ ਉਸ ਐਡਾ ਵੱਡਾ ਮੁੱਦਾ ਸੀ, ਪਰ ਕਾਫੀ ਟਾਈਮ ਤੋਂ ਪੈਂਡਿੰਗ ਚੱਲ ਰਿਹਾ।
ਕ- ਤਿੰਨ ਸਾਲ ਤੋਂ ਜੀ।
ਤਿੰਨ ਸਾਲ।
ਤਿੰਨ ਸਾਲ ਤੋਂ ਜਿਹੜਾ ਸਿਵਲ ਪ੍ਰਸ਼ਾਸਨ ਆ, ਡੀਡੀ ਡੀਡੀ ਡੀਡੀਪੀਓ ਆ, ਉਹਨੇ ਤਿੰਨ ਸਾਲ ਗੁੰਮਰਾਹ ਕੀਤਾ, ਸਾਨੂੰ ਕਾਪੀ ਨਹੀਂ ਦਿੱਤੀ, ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਉਹ ਕਾਰਵਾਈ ਕਰਨ ਦੀ ਜਿਹੜਾ ਅਸੀਂ ਮੰਗ ਕੀਤੀ ਆ।
ਠੀਕ ਹੈ, ਧੰਨਵਾਦ।
ਠੀਕ ਹੈ ਜੀ।
ਅੱਜ ਦਾ ਧਰਨਾ ਕਿਸ ਕਰਕੇ ਦਿੱਤਾ ਗਿਆ ਜੀ?
ਦੇਖੋ ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਕਿ ਜਿਹੜੇ ਵਾਲਮੀਕੀ ਭਗਵਾਨ ਦੇ ਅ, ਗ੍ਰੰਥ ਸਾਹਿਬ ਦੇ ਪੰਨੇ ਫਾੜੇ ਸੀ, ਸਾਨੂੰ ਉਹਨਾਂ ਦਾ ਇਨਸਾਫ ਵੀ ਮਿਲ ਗਿਆ। ਬੇਅਦਬੀ ਕੀਤੀ ਸੀ, ਉਹਨਾਂ ਦਾ ਇਨਸਾਫ ਵੀ ਮਿਲ ਗਿਆ। ਔਰ ਸਾਡੀ ਐਸਸੀ ਸਮਾਜ ਭਾਈਚਾਰਾ ਇਕੱਠੇ ਹੋਏ ਸੀਗੇ ਔਰ ਸਾਨੂੰ ਕਮਿਸ਼ਨਰ ਸਾਹਿਬ ਵਿਸ਼ਵਾਸ ਦਿਵਾ ਕੇ ਗਏ ਆ ਵੀ ਇਹ ਸਾਰਿਆਂ ਤੇ ਪਰਚੇ ਦਰਜ ਹੋਣਗੇ, ਸਾਰਿਆਂ ਤੇ ਕਾਰਵਾਈ ਹੋਏਗੀ। ਉਹਨਾਂ ਦੇ ਕਹਿਣ ਦੇ ਉੱਤੇ ਇਹ ਸਾਰਾ ਧਰਨਾ ਅੱਜ ਚੱਕਿਆ ਵਾ, ਤੇ ਜੇ ਨਹੀਂ ਹੁੰਦਾ ਤੇ ਫਿਰ ਵੀ ਅਗਲੀ ਕਾਰਵਾਈ ਬਾਬਾ ਜੀ ਦੱਸਣਗੇ ਕੀ ਹੋਏਗੀ। ਬਾਕੀ ਅਸੀਂ ਕਪੂਰਥਲੇ ਦੇ ਵਿੱਚ ਵੀ ਔਰ ਬੇਅਦਬੀ ਹੋਈ ਆ ਤੇ ਇੱਧਰ ਫ- ਆਪਣਾ ਇੱਧਰ ਅ, ਨੂਰਪੁਰ ਚੱਠਾ ਵੀ ਹੋਈ ਹੈ ਜੀ।